ਕਿਤੇ ਖਾਰਾ ਪਾਣੀ ਹੈ, ਕਿਤੇ ਕੌੜਾ ਪਾਣੀ, ਕਿਤੇ ਤੇਲੀਆ ਪਾਣੀ ਹੈ, ਪਰ ਮੀਂਹ ਦਾ ਪਾਣੀ ਜਿਹੜਾ ਨਾ, ਨਾ ਉਹ ਕੌੜਾ, ਨਾ ਉਹ ਤੇਲੀਆ, ਨਾ ਉਹ ਖਾਰਾ। ਇਸੇ ਤਰ੍ਹਾਂ ਗੁਰਮੁਖੋ ਮੈਂ ਬੇਨਤੀ ਕੀਤੀ, ਕੁਰਾਨ ਵਿੱਚ ਰਾਮ ਨਹੀਂ ਲੱਭਦਾ, ਵੇਦਾਂ 'ਚ ਅੱਲਾ ਨਹੀਂ ਲੱਭਦਾ, ਲੇਕਿਨ ਜਿਹੜਾ ਇਹ ਹੈ ਨਾ, ਇਹ ਹਰ ਥਾਂ ਤੇ ਬਰਾਬਰ ਵਰਸਦਾ ਹੈ। ਨਾ ਇਹ ਰਾਮ ਨੂੰ ਮਾੜਾ ਕਹੇ ਤੇ ਨਾ ਇਹ ਅੱਲਾ ਨੂੰ ਮਾੜਾ ਕਹੇ। ਇਹ ਮੀਂਹ ਵਰਗਾ ਜੇ, ਇਹ ਹਰ ਥਾਂ ਤੇ ਵਰਦਾ ਹੈ। ਵੇਦਾਂ ਦਾ ਪਾਠ ਨੀਵੀਂ ਜਾਤੀ ਵਾਲਾ ਸ਼ੂਦਰ ਨਹੀਂ ਕਰ ਸਕਦਾ। ਇਹਨੂੰ ਪੁੱਛਿਆ, ਇਹ ਕਹਿੰਦਾ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੇ ਨੀਚ ਸਮਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ। ਜਦੋਂ ਅਸੀਂ ਗੁਰੂ ਰਾਮਦਾਸ ਨੂੰ ਮੱਥਾ ਟੇਕਦੇ, ਉਦੋਂ ਬਾਬੇ ਸ਼ੇਖ ਫਰੀਦ ਮੁਸਲਮਾਨ ਨੂੰ ਮੱਥਾ ਵੀ ਟੇਕਦੇ। ਜਦੋਂ ਅਸੀਂ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਮੱਥਾ ਟੇਕਦੇ ਹਾਂ, ਬਾਬੇ ਰਵਿਦਾਸ ਨੂੰ ਮੱਥਾ ਟੇਕਦੇ ਹਾਂ, ਬਾਬੇ ਕਬੀਰ ਜੀ ਨੂੰ ਮੱਥਾ ਟੇਕਦੇ ਹਾਂ, ਬਾਬੇ ਸੈਨ ਨੂੰ ਮੱਥਾ ਟੇਕਦੇ ਹਾਂ, ਇਹਦੇ ਕਰ ਵੰਡੀਆਂ ਨਹੀਂ, ਇਹ ਸਾਰੇ ਨੂੰ ਇੱਕ ਕਰ।